ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਟਾਈਮ ਹੋ ਗਿਆ ਆ 10:30 ਵਜੇ ਦਾ ਹੋਣ ਵਾਲਾ ਬਸ, ਤੇ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਲਓ ਜੀ, ਇੱਧਰ ਮੈਂ ਮਸਾਲਾ, ਲਸਣ, ਅਦਰਕ ਤੇ ਪਿਆਜ਼ ਛਿੱਲ ਲਿਆ। ਇੱਧਰ ਮੇਰੀ ਗੋਭੀ ਧੋ ਕੇ ਰੱਖੀ ਆ, ਆਲੂ ਕੱਟ ਕੇ ਤੇ ਮਸਾਲਾ। ਆਪਾਂ ਹੁਣ ਚੁੱਲ੍ਹੇ ਤੇ ਤੜਕਾ ਲਾਵਾਂਗੇ, ਇੱਕ ਆਲੂ ਗੋਭੀ ਨੂੰ, ਇੱਕ ਲਾਵਾਂਗੇ ਮਟਰ ਮਸ਼ਰੂਮ ਨੂੰ, ਤੇ ਆਪਾਂ ਚੁੱਲ੍ਹੇ ਤੇ ਬਣਾਉਣੇ ਆ ਸਬਜ਼ੀ। ਇਹ ਤੁਹਾਡੇ ਸ਼ੇਅਰ ਕਰਦੇ ਕਿੱਦਾਂ ਚੁੱਲ੍ਹੇ ਦੀ ਸਬਜ਼ੀ ਦਾ ਟੇਸਟ ਵੱਖਰਾ ਹੀ ਹੁੰਦਾ, ਬੜਾ ਟੇਸਟੀ ਲੱਗਦੀ। ਕੱਲ ਬਣਾਈ ਸੀ ਆਲੂ ਮਟਰ ਗਾਜਰਾਂ ਦੀ, ਤੇ ਨਾ ਬਹੁਤ ਜ਼ਿਆਦਾ ਫਰਕ ਹੈ ਗੈਸ ਔਰ ਚੁੱਲ੍ਹੇ ਦੀ ਸਬਜ਼ੀ ਦੇ ਟੇਸਟ ਦਾ। ਤੇ ਹੁਣ ਆਪਾਂ ਇਹਨੂੰ ਪੀਸਦੇ ਆ ਮਸਾਲੇ ਨੂੰ। ਇੱਧਰ ਮਸ਼ਰੂਮ ਕਲੀਨ ਕਰਕੇ ਥੋੜੇ ਜਿਹਾ ਕੋਸੇ ਪਾਣੀ 'ਚ ਰੱਖਿਆ ਸਾਫ਼ ਕਰਨ ਵਾਸਤੇ, ਐਂਡ ਆ ਮਟਰ ਧੋ ਕੇ ਰੱਖੇ ਹੋਏ ਆ। ਜਿੱਧਰ ਆਪਣਾ ਜੀਰਾ ਤੇ ਹਿੰਗ ਪਾਤੀ ਆਪਾਂ, ਲਸਣ ਤੇ ਅਦਰਕ ਪਾਵਾਂਗੇ। ਲਸਣ ਅਦਰਕ ਨਹੀਂ, ਲਸਣ ਤੇ ਪਿਆਜ਼। ਬੜੀ ਟੇਸਟੀ ਬਣਦੀ ਹੈ ਚੁੱਲ੍ਹੇ ਦੀ ਸਬਜ਼ੀ ਤਾਂ। ਰਾਤੀ ਮੈਂ ਰੋਟੀਆਂ ਬਣਾਈ ਸੀ, ਉਹ ਵਾਲੀਆਂ ਲੱਕੜਾਂ ਨੇ। ਸਟੈਂਡ ਤੇ ਨਾ ਫੋਨ ਸੂਤ ਨਹੀਂ ਆਉਂਦਾ ਕਈ ਵਾਰ। ਬਾਕੀ ਨਾ ਪਤੀਲੀਆਂ ਦੇ ਵਿੱਚ ਬੜੀ ਸਬਜ਼ੀ ਵਧੀਆ ਬਣਦੀ ਹੈ। ਜਿਹੜੀਆਂ ਪਤੀਲੀਆਂ ਹੁੰਦੀਆਂ ਜਾਂ ਜਿਵੇਂ ਮਿੱਟੀ ਦੀਆਂ ਹੁੰਦੇ ਕੁੱਜੇ, ਮਤਲਬ ਤੌੜੀਆਂ ਹੁੰਦੀਆਂ ਮਿੱਟੀ ਦੀਆਂ, ਸਾਗ ਵਾਲੀਆਂ ਤੌੜੀ ਹੁੰਦੀ ਜਿਹੜੀ, ਉਹਦੇ ਵਿੱਚ ਬਹੁਤ ਸਬਜ਼ੀ ਟੇਸਟੀ ਬਣਦੀ ਇਹਨਾਂ ਦੇ ਵਿੱਚ। ਇੱਕ ਚੁੱਲ੍ਹੇ ਤੇ ਹੋਵੇ, ਇੱਕ ਇਹ ਹੋਵੇ ਨਾਲ, ਬੜਾ ਫਰਕ ਆ। ਲਓ ਜੀ, ਆਪਣਾ ਮਸਾਲਾ ਬਹੁਤ ਵਧੀਆ ਭੁੱਜ ਗਿਆ। ਆਪਾਂ ਨੇ ਇਹਦੇ 'ਚ ਐਡ ਕਰ ਦੇਣਾ ਮਸਾਲੇ ਸਾਰੇ। ਗੈਸ ਤੇ ਮੈਂ ਹੋਰ ਤਰੀਕੇ ਨਾਲ ਬਣਾਉਣੀ ਹੈ, ਚੁੱਲ੍ਹੇ ਤੇ ਮੈਂ ਹੋਰ ਤਰੀਕੇ ਨਾਲ ਬਣਾਉਣੀ ਹੈ, ਕਿਉਂਕਿ ਨਾ ਮੈਂ ਦੱਸ ਹੀ ਦਿੰਦੀ ਹਾਂ ਕਿਵੇਂ ਬਣਾਉਣੀ ਹੈ। ਹੁਣ ਮੈਂ ਇਹਦੇ 'ਚ ਸਾਰੇ ਮਸਾਲੇ ਹੁਣੇ ਹੀ ਐਡ ਕਰ ਦੂੰਗੀ। ਉੱਥੇ ਮੈਂ ਨਹੀਂ ਐਡ ਕਰਦੀ ਹੁੰਦੀ, ਇਕੱਲਾ ਨਮਕ ਕਰਦੀ ਹੁੰਦੀ ਹਾਂ, ਬਟ ਇੱਥੇ ਹੁਣ ਮੈਂ ਸਾਰਾ ਜਿਹੜਾ ਮਸਾਲਾ ਹੈ ਨਾ ਪਾਉਣਾ, ਹੁਣੇ ਹੀ ਐਡ ਕਰ ਦੇਣਾ। ਲਓ ਜੀ, ਥੋੜੀ ਜਿਹੀ ਕਾਲੀ ਮਿਰਚ, ਕਾਲੀ ਮਿਰਚ ਮੈਂ ਜ਼ਰੂਰ ਐਡ ਕਰਦੀ ਹਾਂ। ਲਓ ਜੀ, ਆਪਾਂ ਜਿਹੜਾ ਸਾਰਾ ਮਸਾਲਾ ਪਾਤਾ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਸਬਜ਼ੀ। 2 ਕੁ ਮਿੰਟ ਆਲੂ ਆ ਨਾ ਜਿਹੜੇ, ਉਹਨਾਂ ਨੂੰ ਕਰਾਂਗੇ ਪਹਿਲਾਂ, ਕਿਉਂਕਿ ਗੋਭੀ ਨੂੰ ਛੇਤੀ ਹੋ ਜਾਣਾ। ਇਸ ਕਰਕੇ 2 ਕੁ ਮਿੰਟ ਜਿਹੜੇ ਆਲੂਆਂ ਨੂੰ ਤਾਂ ਸੇਕ ਲਵਾਵਾਂਗੇ ਆਪਾਂ।
2 ਕੁ ਮਿੰਟ ਆਪਾਂ ਆਲੂਆਂ ਨੂੰ ਥੋੜ੍ਹਾ ਸੇਕ ਲਵਾਵਾਂਗੇ। ਉੱਤੇ ਇਹਦੇ ਮੈਂ ਪਾਣੀ ਧਰੂੰਗੀ। ਉੱਤੇ ਮੈਂ ਇਹਦੇ ਵਿੱਚ ਨਾ, ਇੱਕ ਮਿੰਟ, ਉੱਤੇ ਮੈਂ ਨਾ ਪਾਣੀ ਰੱਖ ਕੇ ਉੱਤੇ ਢੱਕ ਦਿੰਦੀ, ਫਿਰ ਥੱਲੇ ਨਹੀਂ ਲੱਗਦੀ ਸਬਜ਼ੀ। ਜਿਹੜਾ ਮੁੜਕਾ ਜਿਹਾ ਹੁੰਦਾ ਨਾ, ਪਾਣੀ ਦੀ ਭਾਫ ਆ ਜਿਹੜੀ, ਇਸ ਉੱਪਰ ਰੱਖੇ ਪਾਣੀ ਦੀ ਭਾਫ ਆ ਥੱਲੇ ਸਬਜ਼ੀ 'ਚ ਰਹੂਗੀ, ਜਿਹਦੇ ਨਾਲ ਸਬਜ਼ੀ ਜਿਹੜੀ ਥੱਲੇ ਨਹੀਂ ਲੱਗਦੀ ਗੀ। ਤੇ ਚਲੋ ਜੀ, ਆਪਾਂ ਬਸ ਦੇਖੋ ਆਲੂਆਂ ਨੂੰ ਥੋੜ੍ਹਾ ਜਿਹਾ ਰਝਾਵਾਂਗੇ ਨਾ। ਥੋੜ੍ਹਾ ਜਿਹਾ ਸੇਕ ਆਲੂਆਂ ਨੂੰ ਹਜੇ ਆਪਾਂ ਹੋਰ ਲਵਾਵਾਂਗੇ ਪਾਣੀ ਰੱਖ ਕੇ, ਫਿਰ ਆਪਾਂ ਗੋਭੀ ਪਾਵਾਂਗੇ ਵਿੱਚ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਸਬਜ਼ੀ ਨੂੰ, ਸਬਜ਼ੀ ਨਹੀਂ, ਆਲੂ ਨੂੰ। ਲਓ ਜੀ, ਹੁਣ ਆਪਾਂ ਇਹ 'ਚ ਗੋਭੀ ਪਾਵਾਂਗੇ। ਦੇਖੋ ਕੁਰਕੁਰੇ ਕੁਰਕੁਰੇ ਬਣ ਗਏ। ਹੁਣ ਆਪਾਂ ਇਹ 'ਚ ਪਾਵਾਂਗੇ ਗੋਭੀ। ਲਓ ਜੀ, ਗੋਭੀ ਬਿਨਾਂ ਰੇਹ ਸਪਰੇਅ ਤੋਂ ਆਪਣੀ ਵਾਸ਼ ਕੀਤੀ ਹੋਈ ਆ। ਨਾਲ ਨਾਲ ਮਿਕਸ ਕਰੀ ਜਾਂਦੇ ਆਪਾਂ। ਉਹ ਵੀ ਫੁੱਲ ਵੱਡੇ ਵੱਡੇ ਸੀਗੇ, ਪਿਚਕ ਕੇ ਤੁਹਾਨੂੰ ਪਤਾ ਮਾੜੀ ਜਿਹੀ ਬਣ ਜਾਂਦੀ ਹੈ ਸਬਜ਼ੀ। ਚੁੱਲ੍ਹੇ ਦੀ ਬਾਕੀ ਟੇਸਟ ਬਹੁਤ ਬਣਦੀ ਹੈ। ਲਓ ਜੀ, ਕਰਤੀ ਆਪਾਂ ਗੋਭੀ ਪਾਤੀ ਆ। ਗੋਭੀ ਥੋੜ੍ਹੀ ਵੱਧ ਸੀਗੀ ਆਪਾਂ ਪਾਈ। ਥੋੜ੍ਹੀ ਜਿਹੀ ਆਪਾਂ ਪਾ ਲਿਆ ਤੇਲ ਤੇ ਆਪਾਂ ਲਾਉਂਦੇ ਮਟਰ ਮਸ਼ਰੂਮ ਨੂੰ ਤੜਕਾ। ਲਓ ਜੀ, ਪਾ ਲਿਆ ਆਪਾਂ ਇਹਦੇ 'ਚ ਜੀਰਾ, ਵਿੱਚ ਮਸਾਲਾ ਪਾਉਣੇ ਆ। ਜੀ ਆਪਾਂ ਪਾਤਾ ਲਸਣ, ਅਦਰਕ, ਪਿਆਜ਼। ਆਲੂ ਗੋਭੀ ਬਣ ਗਈ ਆਪਣੀ। ਹੁਣ ਆਪਾਂ ਲਾਉਣ ਲੱਗੇ ਮਟਰ ਮਸ਼ਰੂਮ ਨੂੰ ਤੜਕਾ। ਲਓ ਜੀ, ਇਹਨੂੰ ਪਹਿਲਾਂ ਭੁੰਨ ਲਈਏ ਮਸਾਲੇ ਨੂੰ। ਹੁਣ ਜੀ ਹੁਣ ਆਪਾਂ ਲੂਣ ਮਿਰਚ ਮਸਾਲਾ ਪਾਉਣੇ ਆ ਇਹਦੇ ਵਿੱਚ।
ਲਓ ਜੀ, ਮਸਾਲੇ ਆਪਾਂ ਪਾ ਤੇ ਆ, ਹੁਣ ਇਹਨੂੰ ਥੋੜ੍ਹਾ ਭੁੰਨ ਲੈਣ ਦਿੰਦੇ ਆਪਾਂ ਚੁੱਲ੍ਹੇ ਤੇ ਨਾ। ਫਿਰ ਆਪਾਂ ਪਾਵਾਂਗੇ ਮਟਰ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਮਸਾਲੇ 'ਚ ਮਟਰ, ਕਿਉਂਕਿ ਭੁੱਜ ਗਿਆ ਆਪਣਾ ਮਸਾਲਾ। ਥੋੜ੍ਹਾ ਜਿਹਾ ਨਾ ਮਟਰਾਂ ਨੂੰ ਸੇਕ ਲਵਾਵਾਂਗੇ, ਫਿਰ ਇਸ ਤੋਂ ਬਾਅਦ ਆਪਾਂ ਮਸ਼ਰੂਮ ਪਾਵਾਂਗੇ। ਥੋੜ੍ਹਾ ਜਿਹਾ ਸੇਕ ਲਵਾਵਾਂਗੇ ਹੁਣ ਆਪਾਂ ਪਹਿਲਾਂ ਮਟਰਾਂ ਨੂੰ, then add ਕਰਾਂਗੇ ਇਹ 'ਚ ਮਸ਼ਰੂਮ। ਲਓ ਜੀ, ਇੱਧਰ ਆਪਣੀ ਆਲੂ ਗੋਭੀ ਬਣ ਗਈ ਸੀ। ਭਾਫ ਬਾਹਲੀ ਹੈ ਨਾ, ਆਲੂ ਗੋਭੀ ਬਹੁਤ ਸੋਹਣੀ ਬਣੀ ਹੈ, ਜਿਵੇਂ ਖਾਂਦੇ ਆਪਣੇ। ਲਓ ਜੀ, ਆਲੂ ਗੋਭੀ ਬਹੁਤ ਸੋਹਣੀ ਬਣ ਗਈ ਆਪਣੀ। ਚੁੱਲ੍ਹੇ ਤੇ ਟੇਸਟ ਹੀ ਤੁਹਾਨੂੰ ਪਤਾ ਵੱਖਰਾ ਹੁੰਦਾ। ਲਓ। ਹੁਣ ਆਪਾਂ ਮਟਰ ਮਸ਼ਰੂਮ ਨੂੰ ਲਾਉਂਦੇ ਤੜਕਾ। ਬਸ ਮਟਰ ਥੋੜ੍ਹੇ ਜਿਹੇ ਹੋਣਗੇ ਸੌਫਟ, ਫਿਰ ਆਪਾਂ ਪਾ ਦਾਂਗੇ ਵਿੱਚ ਮਸ਼ਰੂਮ। ਮਸ਼ਰੂਮ ਆਪਣੇ ਆਪ ਹੀ ਧੋਤੇ ਸਵਾਰੇ ਤੇ। ਲਓ ਜੀ, ਇੱਧਰ ਆਪਣੇ ਮਟਰ ਵਧੀਆ ਹੋ ਗਏ। ਹੁਣ ਆਪਾਂ ਇਹ 'ਚ ਪਾਵਾਂਗੇ ਮਸ਼ਰੂਮ। ਲਓ ਜੀ। ਲਓ ਜੀ, ਆਪਾਂ ਇਹਨੂੰ ਬਸ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਰਿੱਝਣੀ ਧਰ ਦਾਂਗੇ। ਤੇ ਲਓ ਜੀ, ਆਪਣੀ ਮਟਰ ਮਸ਼ਰੂਮ ਦੀ ਸਬਜ਼ੀ ਵੀ ਬਿਲਕੁਲ ਬਣ ਕੇ ਹੋ ਗਈ ਤਿਆਰ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ।